ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਾਂਗੇ ਉਤਪੰਨ ਸ਼ਬਦ। ਇੱਕ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਵਿਸ਼ਾ ਹੈਗਾ ਏ ਅਗੇਤਰ ਪਿਛੇਤਰ। ਜ਼ਿਆਦਾਤਰ ਵਿਦਿਆਰਥੀ ਉਹਨਾਂ ਨੂੰ ਕਰਨ ਵੇਲੇ ਹਮੇਸ਼ਾ ਗਲਤੀਆਂ ਕਰਦੇ ਨੇ, ਕਿਉਂਕਿ ਅਗੇਤਰ ਤੇ ਪਿਛੇਤਰ ਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਣਾ ਹੁੰਦਾ ਕਿ ਮੂਲ ਸ਼ਬਦ ਕੀ ਹੁੰਦਾ ਹੈ। ਮੂਲ ਸ਼ਬਦ ਦੇ ਨਾਲ ਹੀ ਸਾਡਾ ਉਹ ਸ਼ਬਦ ਬਣਦਾ ਹੈ। ਉਤਪੰਨ ਸ਼ਬਦ ਕੀ ਹੁੰਦੇ ਨੇ? ਉਤਪੰਨ ਸ਼ਬਦ ਹੁੰਦੇ ਨੇ ਜਦੋਂ ਤੁਸੀਂ ਕਿਸੇ ਵੀ ਸ਼ਬਦ ਦੇ ਅੱਗੇ ਜਾਂ ਪਿੱਛੇ ਅਗੇਤਰ ਜਾਂ ਪਿਛੇਤਰ ਲਾ ਕੇ ਇੱਕ ਸ਼ਬਦ ਬਣਾਉਂਦੇ ਹੋ, ਉਸ ਨੂੰ ਅਸੀਂ ਉਤਪੰਨ ਸ਼ਬਦ ਕਹਿੰਦੇ ਹਾਂ। ਮੈਂ ਦੁਬਾਰਾ ਫੇਰ ਰਿਪੀਟ ਕਰ ਰਹੀ ਹਾਂ, ਕੁਝ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਕਿ ਸਾਨੂੰ ਦਿੱਤੇ ਗਏ ਹੋਣ। ਐਗਜ਼ਾਮਪਲ ਦੇ ਤੌਰ ਦੇ ਉੱਤੇ ਪੁਨਰ ਸ਼ਬਦ ਦਿੱਤਾ ਗਿਆ ਹੈ। ਪੁਨਰ ਦਾ ਅਸੀਂ ਇੱਕ ਨਵਾਂ ਸ਼ਬਦ ਬਣਾਉਣਾ ਹੈ, ਪੁਨਰ ਵਿਆਹ, ਠੀਕ ਹੈ, ਪੁਨਰ ਜਨਮ ਵੀ ਹੋ ਸਕਦਾ ਹੈ। ਸਰਬ ਸ਼ਕਤੀਮਾਨ, ਮੰਨ ਲਓ ਕਿ ਤੁਹਾਨੂੰ ਮਾਨ ਸ਼ਬਦ ਦਿੱਤਾ ਹੋਇਆ, ਤੁਸੀਂ ਇੱਕ ਸ਼ਬਦ ਅੱਗੇ ਬਣਾਉਣਾ, ਸਰਬ ਸ਼ਕਤੀਮਾਨ ਬਣਾ ਲਿਆ, ਜਾਂ ਉਹਨਾਂ ਨੇ ਤੁਹਾਨੂੰ ਸਰਬ ਦਿੱਤਾ ਹੋਇਆ ਤਾਂ ਤੁਸੀਂ ਸਰਬ ਸ਼ਕਤੀਮਾਨ ਬਣਾ ਲਿਆ। ਸਹਿ ਉਹਨਾਂ ਨੇ ਸ਼ਬਦ ਦਿੱਤਾ ਤਾਂ ਤੁਸੀਂ ਸਹਿਕਾਰੀ ਬਣਾ ਲਿਆ, ਜਾਂ ਉਹਨਾਂ ਨੇ ਕਾਰੀ ਦਿੱਤਾ ਹੋਇਆ ਤਾਂ ਤੁਸੀਂ ਸਹਿ ਬਣਾ ਲਿਆ, ਸਹਿਕਾਰੀ ਬਣਾ ਲਿਆ। ਹਮ ਦਰਦ ਦੇ ਵਿੱਚ ਹਮ ਲਗਾ ਕੇ, ਹਨਾ, ਤੁਸੀਂ ਦਰਦ ਬਣਾਤਾ, ਜਾਂ ਉਹਨਾਂ ਨੇ ਹਮ ਸ਼ਬਦ ਦਿੱਤਾ। ਐਦਾਂ ਦੇ ਜਿਹੜੇ ਸ਼ਬਦ ਹੈ, ਉਹਨਾਂ ਨੂੰ ਅਸੀਂ ਉਤਪੰਨ ਸ਼ਬਦ ਆਖਦੇ।